ਹਾਂਜੀ ਪ੍ਰਧਾਨ ਜੀ, ਅੱਜ ਕਿਸ ਵਿਸ਼ੇ ਤੇ ਆਪਾਂ ਇੱਥੇ ਇਕੱਠੇ ਹੋਏ ਹਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਦੇਵ ਸਿੰਘ, ਪਿੰਡ ਤਲਵੰਡੀ ਭੰਗੀਰੀਆਂ, ਬਲਾਕ ਪ੍ਰਧਾਨ, ਜ਼ਿਲ੍ਹਾ ਕਮੇਟੀ ਮੈਂਬਰ। ਅੱਜ ਪਿੰਡ ਦੁਸਾਂਝ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਇਹ ਚੋਣ ਕੀਤੀ ਗਈ ਆ, ਜਿਹਦੇ ਵਿੱਚ ਪ੍ਰਧਾਨ ਸਰਦਾਰ ਨਿਰਮਲ ਸਿੰਘ ਮੇਰੇ ਨਾਲ ਖੜੇ ਆ, ਬਾਕੀ ਸ਼ਿਵਰਾਜ ਆ, ਇਹ ਸਕੱਤਰ, ਜਿੰਨੇ ਵੀ ਟੀਮ ਆ, ਮੈਂ ਖਜ਼ਾਨਚੀ ਆ, ਅਹ ਆਪਣਾ ਅਹ ਜ- ਰਾਜ ਜਗਰਾਜ ਸਿੰਘ ਰਾਜਾ, ਇਹ ਸਾਰੇ ਆਪਾਂ ਕਮੇਟੀ ਚੁਣ ਲਈ ਆ। ਬਹੁਤ ਵਧੀਆ ਕਮੇਟੀ। ਇਹਨਾਂ ਨੇ ਵਿਸ਼ਵਾਸ ਹੀ ਦਵਾਇਆ ਵੀ ਪ੍ਰਧਾਨ ਜੀ, ਤੁਹਾਡੇ ਨਾਲ ਚੱਲਾਂਗੇ, ਅਹ ਡਟ ਕੇ ਚੱਲਾਂਗੇ, ਜਿੱਥੇ ਵੀ ਸਾਨੂੰ ਸੱਦੋਗੇ ਅਸੀਂ ਤੁਹਾਡੇ ਨਾਲ ਹਾਜ਼ਰ ਹਾਂ। ਇਸ ਕਰਕੇ ਅੱਜ ਪ- ਪਿੰਡ ਦਸਾਂਝਾਂ ਦੀ ਸਾਰੀ ਕਮੇਟੀ ਆਪਾਂ ਬਣਾਤੀ ਆ, ਇਹ ਆਪਣੇ ਨਾਲ ਚੱਲਣਗੇ, ਪੂਰਾ ਇਹਨਾਂ ਨੇ ਵਿਸ਼ਵਾਸ ਦਵਾਇਆ। ਅੱਜ ਤੋਂ ਇਹਨਾਂ ਦੀ ਜਿਹੜੀ ਕਮੇਟੀ ਆ, ਆਪਾਂ ਜਥੇਬੰਦੀ ਸ਼ਾਮਲ ਕਰ ਲਈ ਆ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ। ਮੇਰੇ ਨਾਲ ਪ੍ਰਧਾਨ ਜੀ ਖੜੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਰਮਲ ਸਿੰਘ, ਇਕਾਈ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ। ਤੇਰਾਂ ਮੈਂਬਰੀ ਕਮੇਟੀ ਗਠਿਤ ਕੀਤੀ ਗਈ ਹੈ। ਉਸ ਤੇ ਚੌਦਾਂ ਬੰਦੇ ਦੀ ਕਮੇਟੀ ਬਣਾਈ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਸੀ। ਆਪਦੇ ਤਹਿ ਦਿਲੋਂ, ਪੂਰੇ ਮਨੋਂ ਧਨੋਂ ਕੰਮ ਕਰਾਂਗੇ ਇਕਾਈ ਦਾ ਤੇ ਡਟ ਕੇ ਕੰਮ ਕਰਾਂਗੇ। ਹੁਣ ਅੱਜ ਅਸੀਂ ਮੀਟਰ ਲਾਉਣ ਲੱਗੇ ਹਾਂ ਜੀ। ਚਿੱਪ ਵਾਲੇ ਮੀਟਰ ਜਿਨ੍ਹਾਂ ਦੇ ਵੀ ਘਰੇ ਲੱਗੇ ਆ, ਉਹ ਅਸੀਂ ਨਹੀਂ ਲੱਗਣ ਦੇਵਾਂਗੇ। ਕਾਰਪੋਰੇਟ ਅਦਾਰੇ ਜਿਹੜੇ ਲਾ ਰਹੇ ਕਾਰਪੋਰੇਟ ਮੀਟਰ, ਅਸੀਂ ਉਹਨਾਂ ਨੂੰ ਨਿਖੇਧੀ ਕਰਦੇ ਉਹਨਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਦੁਸਾਂਝ ਦੇ ਵਿੱਚ ਇਕਾਈ ਦਾ ਗਠਨ, ਨਵੀਂ ਇਕਾਈ ਦਾ ਗਠਨ ਕੀਤਾ। ਜੋ ਚਿੱਪ ਵਾਲੇ ਮੀਟਰ ਆ, ਜਿਹੜੇ ਸਰਕਾਰ ਜਾਂ ਮਹਿਕਮੇ ਵਾਲੇ ਕਈਆਂ ਨੂੰ ਵਿਚਾਰਿਆਂ ਨੂੰ ਦੱਸਦੇ ਹੀ ਨਹੀਂ ਕਿ ਬਿਨਾਂ ਦੱਸੇ ਤੋਂ ਅਗਲੇ ਦੇ ਮੀਟਰ ਲਾ ਜਾਂਦੇ ਆ। ਉਹ ਸਾਰੇ ਜਿੰਨੀਆਂ ਵੀ ਪੰਜਾਬ ਦੀਆਂ ਜਥੇਬੰਦੀਆਂ ਜਿੰਨੀਆਂ ਵੀ ਪੰਜਾਬ ਦੀਆਂ ਜਥੇਬੰਦੀਆਂ ਇਹਨਾਂ ਦਾ ਮੀਟਰਾਂ ਦਾ ਸਾਰੇ ਵਿਰੋਧ ਕਰਦੇ ਆ। ਘਰ ਘਰ ਇਹਨਾਂ ਮੀਟਰਾਂ ਦਾ ਵਿਰੋਧ ਆ। ਅਸੀਂ ਜਥੇਬੰਦੀ ਦੇ ਕਹਿਣ ਮੁਤਾਬਕ ਅਸੀਂ ਪਿੰਡ ਦੁਸਾਂਝ ਚੋਂ ਜਿਹੜੇ ਆ ਚਿੱਪ ਵਾਲੇ ਮੀਟਰ ਲੱਗੇ ਆ, ਜਿੰਨੇ ਵੀ ਚਿੱਪ ਵਾਲੇ ਮੀਟਰ ਲੱਗੇ ਆ, ਲਾਹ ਕੇ ਐਸਡੀਓ ਸਾਹਿਬ ਨੂੰ ਜਮ੍ਹਾਂ ਕਰਾ ਕੇ ਆਵਾਂਗੇ। ਆ ਸਾਰੀ ਅਹ, ਜਿਹੜੇ ਅਹ, ਜਿਨ੍ਹਾਂ ਦੇ ਘਰੇ ਮੀਟਰ ਲੱਗੇ ਆ, ਆ ਸਾਰੇ ਮੇਰੇ ਨਾਲ ਖੜੇ ਆ। ਆ ਬੰਦਾ ਜਿਹੜਾ ਮੀਟਰ ਲਾਉਂਦਾ, ਇਹਨਾਂ ਦਾ ਮੀਟਰ ਆ ਇਹ। ਇਸ ਕਰਕੇ ਅਹ, ਬਿਜਲੀ ਮਹਿਕਮੇ ਨੂੰ ਵੀ ਚੇਤਾਵਨੀ ਆ ਬਈ ਜਿਹੜੇ ਮੀਟਰ ਲੱਗੇ ਆ, ਉਹ ਅਸੀਂ ਲਾਹ ਕੇ ਜਮ੍ਹਾਂ ਕਰਾਵਾਂਗੇ। ਜਿਹੜੇ ਦੂਜੇ ਮੀਟਰ ਆ, ਗਾਂਹ ਨੂੰ ਹੋਰ ਮੀਟਰ ਕੋਈ ਨਾ ਲਾਇਆ ਜਾਵੇ। ਜੇ ਕੋਈ ਅਹ, ਮੁਲਾਜ਼ਮ ਲਾਉਣ ਆਇਆ, ਉਹ ਖੁਦ ਆਪਦਾ ਆਪ ਜ਼ਿੰਮੇਵਾਰ ਹੋਊਗਾ। ਇਸ ਕਰਕੇ ਮਹਿਕਮੇ ਨੂੰ ਵੀ ਚੇਤਾਵਨੀ ਦਿੰਦੇ ਆ ਵੀ ਚਿੱਪ ਵਾਲਾ ਮੀਟਰ ਬਿਲਕੁਲ ਨਹੀਂ ਅਸੀਂ ਲੱਗਣ ਦੇਣਗੇ। ਅਸੀਂ ਇਹਦਾ ਵਿਰੋਧ ਕਰਦੇ ਹਾਂ। ਜਥੇਬੰਦੀਆਂ ਇਹਨਾਂ ਦੇ ਨਾਲ ਅਸੀਂ ਮੀਟਰ ਲਾਹ ਕੇ ਅਜੇ ਮੀਟਰ ਲਾਉਣ ਲੱਗੇ ਆ, ਐਸਡੀਓ ਸਾਹਿਬ ਦੇ ਦਫ਼ਤਰ ਜਮ੍ਹਾਂ ਕਰਾ ਕੇ ਆਵਾਂਗੇ। ਬਿਜਲੀ ਵਾਲਿਆਂ ਨੂੰ ਫੇਰ ਹਦਾਇਤ ਆ ਸਾਡੀ ਵੀ ਚਿੱਪ ਵਾਲਾ ਮੀਟਰ ਨਾ ਲਾਇਆ ਜਾਵੇ। ਜੇ ਉਹ ਧੱਕੇ ਨਾਲ ਲਾ ਕੇ ਜਾਣਗੇ ਜਾਂ ਕਿਸੇ ਦੀ ਬੇ ਸਹਿਮਤੀ ਨਾਲ ਲਾ ਕੇ ਜਾਣਗੇ, ਉਹਨਾਂ ਦਾ ਵਿਰੋਧ ਹੋਇਆ, ਉਹ ਫਿਰ ਖੁਦ ਆਪਦੇ ਜ਼ਿੰਮੇਵਾਰ ਆਪ ਆ। ਸਾਡੇ ਨਾਲ ਪਿੰਡ ਦੇ ਪ੍ਰਧਾਨ ਜੀ ਖੜੇ ਆ, ਇਹ ਵੀ ਮੌਕੇ ਤੇ ਹਾਜ਼ਰ ਆ, ਜਿਹੜੇ ਇਸ ਟਾਈਮ ਅੱਜ ਮੀਟਰ ਲਾਉਣ ਲੱਗੇ ਆ। ਮੀਟਰ ਲਾਹ ਕੇ ਜਮ੍ਹਾਂ ਕਰਾ ਕੇ ਆਵਾਂਗੇ। ਮੈਂ ਸੁਖਦੇਵ ਸਿੰਘ, ਪਿੰਡ ਤਲਵੰਡੀ ਭੰਗੀਰੀਆਂ, ਅਹ ਬਲਾਕ ਪ੍ਰਧਾਨ, ਜ਼ਿਲ੍ਹਾ ਕਮੇਟੀ ਪ੍ਰਧਾਨ, ਜ਼ਿਲ੍ਹਾ ਕਮੇਟੀ ਮੈਂਬਰ, ਮੈਂ ਇਹਨਾਂ ਦੇ ਨਾਲ ਹਾਜ਼ਰ ਹਾਂ। ਇਸ ਕਰਕੇ ਅਹ ਫੇਰ ਬੇਨਤੀ ਆ, ਬੇਨਤੀ ਚੇਤਾਵਨੀ ਆ, ਅਸੀਂ ਮੀਟਰ ਲਾ ਕੇ ਜਮ੍ਹਾਂ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੀਟਰ ਸਾਡੇ ਬਿਨਾਂ ਪੁੱਛੇ ਤੋਂ ਲਾ ਕੇ ਗਏ ਆ।
ਅੱਛਾ ਜੀ।
ਸਾਨੂੰ ਦੂਜੇ ਦਿਨ ਗੁਆਂਢੀਆਂ ਨੇ ਕਿਹਾ, ਕਹਿੰਦੇ ਵੀ ਤੁਸੀਂ ਮੀਟਰ ਲਵਾ ਲਿਆ।
ਨਹੀਂ, ਤੁਹਾਡਾ ਮੀਟਰ ਪਹਿਲਾਂ ਸੜਿਆ ਹੋਇਆ ਸੀ?
ਨਹੀਂ ਨਹੀਂ, ਕੁਝ ਵੀ ਨਹੀਂ ਸੀਗਾ, ਵਧੀਆ ਚੱਲਦਾ ਸੀਗਾ। ਦੂਜਾ ਮੀਟਰ ਲੱਗਾ ਸੀ, ਸਾਨੂੰ ਦੂਜੇ ਦਿਨ ਗੁਆਂਢੀਆਂ ਨੇ ਦੱਸਿਆ।
ਅੱਛਾ, ਫਿਰ ਵੀ ਧੱਕੇ ਨਾਲ ਲਾ ਗਏ ਤੇ ਹੋਰ ਲਾ ਗਏ ਨੇ?
ਹਾਂਜੀ, ਸਾਨੂੰ ਪਤਾ ਹੀ ਨਹੀਂਗਾ, ਸਾਨੂੰ ਗੁਆਂਢੀਆਂ ਨੇ ਦੱਸਿਆ।
ਠੀਕ ਹੈ ਜੀ।
ਨਹੀਂ ਨਾ ਖੁਸ਼।
ਅਸੀਂ ਤਾਂ ਕਿਹਾ ਵੀ ਸੀਗਾ ਉੱਥੇ ਜਾ ਕੇ ਵੀ ਲਾ ਦਿਓ।
ਠੀਕ ਹੈ, ਠੀਕ। ਇਹ ਜਿਹੜੇ ਅਹ, ਭੈਣ ਹੋਣੀ ਆ, ਇਹ ਕਹਿੰਦੇ ਵੀ ਇਹ ਸਾਡੇ ਨਾਲ ਮੀਟਰ ਬਿਨਾਂ ਦੱਸੇ ਤੋਂ ਲਾ ਗਏ ਆ, ਸਾਨੂੰ ਨਹੀਂ ਉਹਦਾ ਪਤਾ ਸੀਗਾ ਤੇ ਅਸੀਂ ਉਹ ਲਵਾ ਕੇ ਨਹੀਂ ਰਾਜੀ। ਇਸ ਕਰਕੇ ਭੈਣ ਹੁਣਾਂ ਦਾ ਵੀ ਇਤਰਾਜ਼ ਆ ਵੀ ਬਿਨਾਂ ਦੱਸੇ ਤੋਂ ਸਾਡੇ ਮੀਟਰ ਲਾ ਗਏ, ਅਸੀਂ ਉਹ ਲਵਾ ਕੇ ਨਹੀਂ ਰਾਜੀ। ਸਾਰੇ ਘਰ ਘਰ ਦੇ ਵਿੱਚ ਇਹਦਾ ਵਿਰੋਧ ਆ। ਇਸ ਕਰਕੇ ਇਹ ਬੀਬੀਆਂ ਨਾਲ ਜਿਹੜੀਆਂ ਦੁੱਖ ਦੀਆਂ ਮਾਰੀਆਂ ਇੱਥੇ ਖੜੀਆਂ, ਇਹ ਬਿੱਲ ਨਹੀਂ ਭਰ ਸਕਦੀਆਂ। ਭ- ਭਗਵੰਤ ਸਰਕਾਰ ਨੂੰ ਸਾਡੀ ਚੇਤਾਵਨੀ ਆ ਵੀ ਇਹ ਜਿਹੜੀ ਸਕੀਮ ਨੂੰ ਵਾਪਸ ਲਵੇ ਤੇ ਅਹ ਜਿਹੜੇ ਦੂਜੇ ਚ ਮੀਟਰ ਜਿਹੜੇ ਪਹਿਲਾਂ ਚੱਲਦੇ ਉੱਨੀ ਸੌ ਅਠਤਾਲੀ ਵਾਲਾ ਜਿਹੜਾ ਐਕਟ ਆ, ਉਹਦੇ ਹਿਸਾਬ ਨਾਲ ਅਸੀਂ ਮੀਟਰ ਵੀ ਲਵਾਵਾਂਗੇ, ਅਸੀਂ ਕੰਮ ਵੀ ਕਰਾਂਗੇ। ਤੇ ਅਹ, ਜਿਹੜਾ ਹੁਣ ਵਾਲਾ ਨਵੀਂ ਸਕੀਮ ਆ, ਉਹਦੇ ਇਹ ਜਿਹੜੇ ਚਿੱਪ ਵਾਲੇ ਮੀਟਰ ਬਿਲਕੁਲ ਘਰਾਂ 'ਚ ਨਹੀਂ ਲੱਗਣ ਦੇਵਾਂਗੇ, ਸਰਕਾਰੀ ਮੁਲਾਜ਼ਮਾਂ ਦੇ ਵੀ ਨਹੀਂ ਲੱਗਣ ਦੇਵਾਂਗੇ ਘਰਾਂ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਟੇਪ ਟੇਪ ਸੁੱਚ ਕੱਟ ਕੇ
ਟੇਪ ਦੀ ਕੀ ਲੋੜ ਹੈ? ਉੱਤੇ ਤਾਰਾਂ ਲਾ ਦੇਣੀਆਂ ਯਾਰ ਸਿੱਧੀਆਂ
ਬਾਈ ਆ ਟੇਪ ਹੀ ਲੈ।
ਉੱਤੇ ਲਾ ਦੇ ਤਾਰਾਂ ਸਿੱਧੀਆਂ।
ਲੱਗੀਆਂ ਲੱਗੀਆਂ ਤਾਰਾਂ ਕੇ।
ਟੇਪ ਦਿਓ ਕਰਾਂ।
ਜਾਂ ਫੜ ਲਿਆ ਵੀਹ ਤੀਹ ਰੁਪਏ ਦਾ ਵੱਡਾ ਲਿਆ ਸਾਰਾ।
ਟੇਪ ਲਿਓ ਟੇਪ।
ਕੱਚਾ ਕੰਮ ਨਹੀਂ ਕਰਨਾ, ਮੁੜ ਕੇ ਇੱਥੇ ਬੰਦੇ ਲੱਗ ਲੱਗ ਮਰੀ ਜਾਂਦੇ।
ਤਾਂ ਤਾਂ ਕਹਿੰਦਾ ਟੇਪ ਲਿਆਓ, ਟਿਕਾ ਕੇ ਕਰਾਂਗੇ।
ਹਾਂ, ਉਹ ਵੀ ਲਾ ਕੇ ਨਾਲ ਲਾ ਦਿਓ ਜੀ।
ਉਹ ਲਾਉਂਦਾ ਲਾਉਂਦਾ ਲੈ ਵੀ ਹੁਣ ਮੱਲੋ ਸਿੱਧਾ ਚੱਲੂ ਕੰਮ।
ਹਾਂ।
ਤੇ ਕਰਿਆਵਾਂਗੇ ਉੱਥੇ ਜਮਾ।
ਜੇ ਕੋਈ ਰੋਕੇਗਾ?
ਅਸੀਂ ਆਹ ਵੀ ਝੰਡੇ 'ਚ ਡੰਡਾ ਪਾਇਆ ਇਸੇ ਕਰਕੇ ਹੀ ਆ।
ਇਸੇ ਕਰਕੇ ਜੇ ਭੁੱਲ ਭੁਲੇਖੇ ਆ ਗਿਆ ਤਾਂ ਫਿਰ ਆਪਦਾ ਹਿਸਾਬ ਲਾ ਕੇ ਆਵੇ।
ਆਪ ਜ਼ਿੰਮੇਵਾਰ ਆ ਜਿਹੜਾ ਮੁਲਾਜ਼ਮ ਆਊਗਾ।
ਜਿਹੜਾ ਖੰਭੇ ਤੇ ਚੜ ਗਿਆ ਉਹਨੂੰ ਥੱਲੇ ਲੈਣ ਨਾ ਦਿਆ ਜੇ, ਥੱਲੇ ਅੱਗ ਲਾਇਆ ਜੇ।
ਥੱਲੇ ਖੰਭੇ ਤੇ ਖੜ ਕੇ ਅੱਗ ਲਾ ਦਿਓ ਬਸ।
ਰਾਜੇ ਆਉਂਦੀ ਆ ਟੇਪ ਲਾ, ਅਰਥ ਨੂੰ ਕਰ ਲਾ। ਅਰਥ ਚ ਕਰੰਟ ਨਹੀਂ ਹੈਗਾ। ਆਉਂਦਾ ਟੇਪ ਲੈ ਕੇ ਕੌਣ ਗਿਆ ਲੈਣ? ਉਹ ਗਿਆ ਵਾ। ਉਹਨੂੰ ਮੀਟਰ ਲਾ ਦੇ ਉੱਤੋਂ। ਮੀਟਰ ਨਹੀਂ ਉਹਨਾਂ ਨਹੀਂ ਬਾਬਾ ਹਜੇ ਉਹ
ਇੱਕ ਮਿੰਟ ਯਾਰ, ਲੈ ਮੈਂ ਲਾਵਾਂ ਯਾਰ।
ਕਰੰਟ ਆ ਬਿਜਲੀ
ਬੋਰਡ ਵਾਲੇ ਆ ਗਏ ਕੋਲੇ ਨਾਲ। ਮੈਨੂੰ ਫੜਾ ਦੇ ਪਰ ਵਿੱਚ ਹੱਥ ਲੱਗਦਾ ਵਿੱਚ ਇੱਧਰ ਨੂੰ।
ਬਾਬਾ ਰੁਕ ਜਾ ਤੂੰ, ਹੱਥ ਕਰ ਲਈ ਉਹਨੂੰ, ਟੇਪ ਕਰ ਲਈ।
ਬਾਬਾ ਇਹੋ ਹੀ ਕੰਮ ਕਰਦਾ ਰਿਹਾ।
ਬਾਬਾ ਲੌਂਕ ਲੌਂਕ ਕੇ ਤਾਰਾ ਪਾਉਂਦਾ ਸੀ।
ਖੰਭੇ ਤੇ ਚੜ ਚੜ ਕੇ ਝਾਤ ਕੇ ਮਾਰਦਾ ਸੀ।
ਇਹ ਖੰਭਿਆਂ ਤੇ ਚੜਦਾ ਰਿਹਾ।
ਗੱਡੀ ਲੈਣੇ ਲਾਈ ਆ, ਕੋਈ ਨਹੀਂ, ਅਸੀਂ ਆਉਣੇ ਬਸ ਉੱਥੇ।